ਪੰਜਾਬ ਵਿੱਚ ਮੌਨਸੂਨ ਨੇ ਦਸਤਕ ਦੇ ਦਿੱਤੀ ਹੈ ਤੇ ਬਰਸਾਤਾਂ ਦੇ ਮੌਸਮ ਨੂੰ ਦੇਖਦੇ ਹੋਏ ਅੱਜ J C I ਲੁਧਿਆਣਾ ਸੇੰਟ੍ਰਲ ਵੱਲੋਂ ਕੰਮ ਤੇ ਤਾਇਨਾਤ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਨੂੰ ਛਤਰੀ ਵੰਡੀ ਗਈ। ਦੱਸ ਦਈਏ ਕਿ ਗਰਮੀ ਹੋਵੇ ਜਾਂ ਸਰਦੀ, ਹਰ ਮੌਸਮ ਵਿੱਚ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਵੱਲੋਂ ਪੂਰੀ ਇਮਾਨਦਾਰੀ ਨਾਲ ਡਿਊਟੀ ਨਿਭਾਈ ਜਾਂਦੀ ਹੈ, ਜਿਸ ਨੂੰ ਦੇਖਦੇ ਹੋਏ J C I ਲੁਧਿਆਣਾ ਸੇੰਟ੍ਰਲ ਵੱਲੋਂ ਇੱਕ ਵੱਡਾ ਕਦਮ ਚੁੱਕਦਿਆਂ ਇਮਾਨਦਾਰੀ ਨਾਲ ਕੰਮ ਕਰ ਰਹੇ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਨੂੰ ਛਤਰੀਆਂ ਵੰਡੀਆਂ ਗਈਆਂ। ਇਸ ਮੌਕੇ ਤੇ ਏ ਸੀ ਪੀ ਟ੍ਰੈਫਿਕ ਇੱਕ ਲੁਧਿਆਣਾ ਚਰਨਜੀਵ ਲਾਂਬਾ ਨੇ J C I Ludhiana ਦਾ ਧੰਨਵਾਦ ਕੀਤਾ ਅਤੇ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਮੁਲਾਜ਼ਮਾਂ ਵਾਸਤੇ ਤੁਸੀਂ ਇੱਕ ਪਹਿਲ ਸ਼ੁਰੂ ਕੀਤੀ ਹੈ, ਇਹਦਾ ਕੀ ਕਿਸ ਤਰ੍ਹਾਂ ਮੋਟਿਵ ਆਇਆ, ਕਿਸ ਤਰ੍ਹਾਂ ਮਨ ਚ ਆਇਆ ਤੁਹਾਡੀ?
ਅ, ਅਸੀਂ ਹਮੇਸ਼ਾ ਚੌਂਕਾਂ 'ਚ ਦੇਖੀਦਾ ਜੀ, ਟ੍ਰੈਫਿਕ ਨੂੰ ਕੰਟਰੋਲ ਕਰਨ ਲਈ ਮੁਲਾਜ਼ਮ ਬੜੀ ਜੱਦੋ-ਜਹਿਦ ਕਰਦੇ ਨੇ। ਜਿਸ ਹਿਸਾਬ ਨਾਲ ਗਰਮੀ ਪੈ ਰਹੀ ਹੈ, ਟੈਂਪਰੇਚਰ ਇਸ ਵਾਰ ਪੰਜਾਹ ਨੂੰ ਵੀ ਟੱਚ ਕੀਤਾ, ਤੁਸੀਂ ਦੇਖਦੇ ਹੋਵੋਗੇ। ਅਸੀਂ ਏਸੀ ਗੱਡੀਆਂ 'ਚ ਬਹਿ ਕੇ ਲੰਘ ਜਾਈਦਾ ਤੇ ਕਈ ਜਗ੍ਹਾ ਤੇ ਦੇਖੀਦਾ ਮੁਲਾਜ਼ਮ ਜਿਹੜੇ ਨੇ ਚੌਂਕਾਂ 'ਚ ਖੜੇ ਨੇ, ਟ੍ਰੈਫਿਕ ਕੰਟਰੋਲ ਕਰ ਰਹੇ ਆ, ਕੋਈ ਉਹਨਾਂ ਨੂੰ ਸੁਵਿਧਾ ਨਹੀਂ ਹੈ, ਬਹੁਤ ਦਿੱਕਤ ਆ ਰਹੀ ਹੈ। ਸੋ ਇੱਕ ਛੋਟਾ ਜਿਹਾ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਹੈ J C I ਲੁਧਿਆਣਾ ਸੇੰਟ੍ਰਲ ਨੇ ਔਰ ਜਿਹਦੇ ਵਿੱਚ ਸਾਨੂੰ ਸਹਿਯੋਗ ਦਿੱਤਾ ਸਾਡੇ ਬੜੇ ਅੱਛੇ ਸਪਾਂਸਰ ਉਧੇਰਾ ਫਾਸਟਨਰਸ ਤੋਂ ਸੁਮਿਤ ਜੀ ਔਰ ਐਕਸਪਰਟੀਫਾਈ ਤੋਂ ਸਾਡੇ ਪੰਕਜ ਜੀ ਔਰ ਅਮੀਸ਼ਾ ਬੁਟੀਕ ਤੋਂ ਸਾਡੇ ਸਮਿਤ ਮਿੱਤਲ ਜੀ ਔਰ G S D Buildcon ਜਿਹੜੀ ਕੰਪਨੀ ਆ ਉਹਨਾਂ ਵੱਲੋਂ ਔਰ J C I ਲੁਧਿਆਣਾ ਸੇੰਟ੍ਰਲ ਦੇ ਸਾਰੇ ਮੈਂਬਰਾਂ ਵੱਲੋਂ ਕੰਟਰੀਬਿਊਸ਼ਨ ਕਰਕੇ ਅਸੀਂ ਅੰਬਰੇਲਾਸ ਜਿਹੜੇ ਏ ਸੀ ਪੀ ਲਾਂਬਾ ਸਾਹਿਬ ਨੂੰ ਸੌਂਪੇ ਨੇ। ਉਮੀਦ ਕਰਦਾ ਛੋਟੀ ਜਿਹੀ ਰਿਲੀਫ ਮਿਲੇਗੀ ਇਹਦੇ ਨਾਲ।
ਅਗਰ ਗੱਲ ਕਰੀਏ ਬਰਸਾਤ ਦੇ ਦਿਨਾਂ ਦੇ ਕਾਰਨ ਲਗਾਤਾਰ ਦੇਖਦੇ ਕਿ ਬਰਸਾਤਾਂ 'ਚ ਬੜੀ ਮੁਸ਼ਕਲ ਆਉਂਦੀ ਸੀਗੀ, ਤੇ ਤੁਸੀਂ ਕੀ ਮੰਨ ਕੇ ਚੱਲਦੇ ਹੋ ਕਿ ਇਹਦੇ ਨਾਲ ਕਿੰਨਾ ਕੁ ਰਿਲੀਫ ਮਿਲੇਗਾ?
ਦੇਖੋ, ਇਹਦੇ ਨਾਲ ਮੈਂ ਤਾਂ ਨਹੀਂ ਕਹਿ ਸਕਦਾ ਕਿ ਹੰਡਰਡ ਪਰਸੈਂਟ ਰਿਲੀਫ ਹੋ ਜਾਏਗਾ। ਇਹ ਹੈ ਕਿ temporary for the time being ਜਿਹੜਾ ਹੈਗਾ ਉਹਨਾਂ ਨੂੰ ਕਿਉਰ ਕਰ ਸਕਦੇ ਹਾਂ। ਛੋਟਾ ਜਿਹਾ ਅਸੀਂ ਉਪਰਾਲਾ ਕੀਤਾ ਔਰ ਅੱਗੇ ਮੈਂ ਹੋਰ ਵੀ ਲਾਂਬਾ ਸਾਹਿਬ ਨੂੰ ਕਿਹਾ ਕਿ ਜੇ ਕੋਈ ਇਦਾਂ ਦੀ ਰਿਕੁਆਇਰਮੈਂਟ ਆਉਂਦੀ ਆ ਤਾਂ ਅਸੀਂ ਇਨੀਸ਼ੀਏਟਿਵ ਲੈਣ ਦੀ ਕੋਸ਼ਿਸ਼ ਕਰਾਂਗੇ ਔਰ ਅੱਗੇ ਵੱਧ ਕੇ ਜੋ ਵੀ ਹੈ ਸਪੋਰਟ ਕਰਾਂਗੇ ਟ੍ਰੈਫਿਕ। Thank you.
ਮੁਲਾਜ਼ਮ ਨੇ ਟ੍ਰੈਫਿਕ ਮੁਲਾਜ਼ਮ ਕੰਮ ਕਰਦੇ ਸੀਗੇ ਤੇ ਹੁਣ
ਗੱਲ ਠੀਕ ਹੈ, ਮੌਸਮ ਦਾ ਹੁਣ ਚੇਂਜ, ਮੌਨਸੂਨ ਸੀਜ਼ਨ ਸਿਰ ਤੇ ਹੈ ਤੇ ਹਰ ਵਾਰ ਦੀ ਤਰ੍ਹਾਂ ਅਸੀਂ ਜਿਹੜਾ ਹੈ ਆਪਣੇ ਤੌਰ ਤੇ ਮੌਨਸੂਨ ਦੀ ਕਰਦੇ ਹਾਂ, ਜਿਹਦੇ ਲੜੀ 'ਚ ਅਸੀਂ ਮੁਲਾਜ਼ਮਾਂ ਨੂੰ ਗਮ ਸ਼ੂ, ਰੇਨ ਕੋਟਸ ਔਰ ਅੰਬਰੇਲਾਜ਼ ਪ੍ਰੋਵਾਈਡ ਕਰਦੇ ਹਾਂ ਸਰਕਾਰੀ ਤੌਰ ਤੇ ਵੀ। ਲੇਕਿਨ ਮੈਂ ਧੰਨਵਾਦੀ ਹਾਂ J C I ਦਾ, ਅ, ਦੀਪ ਸਿੰਘ ਮੁੰਡੀ, ਪੀ ਆਰ ਡਾਇਰੈਕਟਰ ਦਾ ਪ੍ਰੀਤ ਸਿੰਘ, ਜਿਨ੍ਹਾਂ ਨੇ ਇਨੀਸ਼ੀਏਟਿਵ ਲਿਆ ਕਿ ਸਾਨੂੰ ਅੱਜ ਇਸ ਸੌ ਤੋਂ ਵੱਧ ਜਿਹੜੇ ਹੈ ਸਟੈਂਡਿੰਗ ਅੰਬਰੇਲਾਸ ਉਹ ਪ੍ਰੋਵਾਈਡ ਕੀਤੇ ਆ, ਉਹਨਾਂ ਦੇ ਜਿਹੜਾ ਕੰਮਕਾਜ ਔਰ ਡਿਊਟੀ ਦੇ ਵਿੱਚ ਮਦਦਗਾਰ ਹੋਣ।
ਤੇ ਲੱਗ ਰਿਹਾ ਕਿ ਜਿੱਦਾਂ ਕਿ ਇਹਨਾਂ ਨੇ ਇੱਕ ਹੋਰ ਮੰਗ ਕੀਤੀ ਸੀਗੀ ਤੁਹਾਡੇ ਕੋਲੋਂ ਕਿ ਟ੍ਰੈਫਿਕ ਲਗਾ ਕੇ ਲੋਕਾਂ ਦੀ ਸੇਫਟੀ ਨਾਲ ਗੱਲਬਾਤ ਕੀਤੀ ਜਾਏਗੀ।
ਜੀ ਬਿਲਕੁਲ, ਰਿਫਲੈਕਟਿਵ ਸਾਈਨ ਬੋਰਡਸ ਬਹੁਤ ਜ਼ਰੂਰੀ ਹੈ। ਉਹਦੇ ਲਈ ਅਸੀਂ ਟਾਈਮ ਟੂ ਟਾਈਮ ਕਾਰਪੋਰੇਸ਼ਨ ਨੂੰ ਲਿਖਦੇ ਰਹਿੰਦੇ ਹਾਂ ਔਰ ਉਹਨਾਂ ਵੱਲੋਂ ਲਗਾਏ ਵੀ ਜਾਂਦੇ ਆ। ਲੇਕਿਨ ਇਹ ਇੱਕ ਇਹੋ ਜਿਹੀ ਸੀ ਕੰਮ ਹੋ ਜਾਏ ਉਹ ਘੱਟ ਹੈ। ਅਗਰ ਇਹ ਵੀ ਕੁਝ ਸਾਡੀ ਮਦਦ, ਅਸੀਂ ਉਹਦੀ ਐਪਰੀਸ਼ੀਏਟ ਕਰਾਂਗੇ ਔਰ ਮੇਰੀ ਕੋਸ਼ਿਸ਼ ਹੋਏਗੀ ਕਿ ਅਸੀਂ ਇਹੋ ਜਿਹੇ ਜਿਹੜੇ ਚੌਂਕ ਹੈਗੇ ਆ ਜਾਂ ਜਗ੍ਹਾ ਹੈਗੀ ਹੈ ਜਿੱਥੇ ਇਹਨਾਂ ਦੀ ਲੋੜ ਹੈ, ਉਹ ਆਇਡੈਂਟੀਫਾਈ ਕਰੀਏ ਔਰ ਕਾਰਪੋਰੇਸ਼ਨ ਨਾਲ ਮਿਲ ਕੇ ਵਿਦ ਪ੍ਰਾਇਰ ਪਰਮਿਸ਼ਨ ਔਰ ਰੂਲਸ ਮੁਤਾਬਕ ਲਗਾਈਏ।
ਸਰ, ਬਰਸਾਤ ਦੇ ਦਿਨਾਂ 'ਚ ਕਿੰਨੀ ਕੁ ਮੁਸ਼ਕਲ ਆਉਂਦੀ?
ਅੱਗੇ ਦਿਨਾਂ 'ਚ ਕੀ ਮੁਸ਼ਕਲ ਆਉਂਦੀ ਸੀ ਸਰ, ਜਿਸ ਤਰ੍ਹਾਂ ਕਿ ਸਰਵਿਸ ਕਰਨ ਵਾਸਤੇ, ਕਿਉਂਕਿ ਜਾਮ ਲੱਗ ਜਾਂਦੇ ਸੀਗੇ, ਉਹਦੇ ਕਾਰਨ ਕਿੰਨੀ ਕੁ ਨਿਜਾਤ ਮਿਲੀ?
ਹੈ। ਇਹ ਬੜਾ ਚੈਲੰਜਿੰਗ ਟਾਈਮ ਹੁੰਦਾ ਔਰ ਕਿਉਂਕਿ ਜਿਹੜੇ ਸਾਡੇ ਡਰੇਨਸ ਹੁੰਦੇ ਆ, ਉਹ ਐਕਸ ਜਿਹੜੀ ਗਾਰਬੇਜ ਔਰ ਲੋਕ ਕੂੜਾ ਵਗੈਰਾ ਸਿੱਟ ਦਿੰਦੇ ਆ, ਉਹ ਪਹਿਲੀ ਬਾਰਿਸ਼ ਦੇ ਨਾਲ ਉਹਦੇ ਨਾਲ ਜਿਹੜੇ ਡਰੇਨਸ ਆ ਬਲੌਕ ਹੋ ਜਾਂਦੇ ਆ, ਤਾਂ ਉਹਨਾਂ ਨੂੰ ਖੁੱਲ ਖੁਲਵਾਉਣਾ ਬੜੀ ਜ਼ਰੂਰੀ ਹੈ। ਉਹਦੇ ਲਈ ਸਾਡੀ ਗੱਲਬਾਤ ਆਲਰੇਡੀ ਚੱਲ ਰਹੀ, ਕਾਰਪੋਰੇਸ਼ਨ ਵੱਲੋਂ ਬੜਾ ਵਧੀਆ ਕੰਮ ਕੀਤਾ ਜਾ ਰਿਹਾ ਔਰ ਡਰੇਨਸ ਦੀ ਸਫਾਈ ਦਾ ਉਹਨਾਂ ਨੇ ਪਲਾਨ ਬਣਾਇਆ ਹੋਇਆ, ਜਿਹਦੇ ਨਾਲ ਘੱਟ ਤੋਂ ਘੱਟ ਵਾਟਰ ਜਿਹੜਾ ਸਮੂਥ ਚੱਲ ਸਕੇ।
ਕੀ ਕਹਿਣਾ ਚਾਹੋਗੇ ਸਰ?
ਦੇਖੋ ਜੀ, ਇਹ ਇੱਕ J C I ਜਿਹੜੀ ਸਾਡੀ ਸੰਸਥਾ ਹੈਗੀ, ਇਹ ਸੰਸਥਾ ਹੈਗੀ ਜਿਹੜੀ ਲੋਕ ਭਲਾਈ ਵਾਸਤੇ ਕੰਮ ਕਰਦੀ ਹੈ।
ਹੂੰ ਹੂੰ
ਅਸੀਂ ਹਮੇਸ਼ਾ ਕੁਛ ਨਾ ਕੁਛ ਇਹੋ ਜਿਹਾ ਪ੍ਰੋਜੈਕਟ ਕਰਦੇ ਹਾਂ ਜਿਹਦੇ ਉੱਤੇ ਪਬਲਿਕ ਦਾ ਜਾਂ ਪਬਲਿਕ ਦੇ ਕੰਮ ਕਰਨ ਵਾਲੇ ਬੰਦਿਆਂ ਦਾ ਕੁਛ ਸਪੋਰਟ ਮਿਲੇ ਤਾਂ ਉਹਨੂੰ ਅਸੀਂ ਹੈਲਪ ਕਰ ਸਕਦੇ ਹਾਂ।
ਹੂੰ
ਹੁਣ ਅਸੀਂ ਤੁਸੀਂ ਦੇਖਿਆ ਹੋਣਾ ਵੀ ਗਰਮੀ ਦਾ ਅੱਤ ਹੋਈ ਪਈ ਸੀਗੀ ਤੇ ਇੰਸਟਰਕਸ਼ਨਸ ਵੀ ਆ ਗਈਆਂ ਸੀ ਵੀ ਬਾਰਾਂ ਤੋਂ ਚਾਰ ਬੰਦਾ ਬਾਹਰ ਨਾ ਖੜੇ, ਧੁੱਪ ਜ਼ਿਆਦਾ ਹੈ।
ਹੂੰ ਹੂੰ
ਉਹ ਜਿਹੜਾ ਪੁਲਿਸ ਵਾਲਾ ਉਹਨੂੰ ਤੁਸੀਂ ਨਹੀਂ ਛੱਡ ਸਕਦੇ ਨਾ, ਉਹ ਤਾਂ ਆਪਣੀ ਡਿਊਟੀ ਕਰੇਗਾ, ਤੇ ਉਹਨੂੰ ਕੋਈ ਤਾਂ ਅਸੀਂ ਸਪੋਰਟ ਕਰੀਦਾ।
ਹੂੰ
ਮੈਂ ਪਬਲਿਕ ਦਾ ਮੈਂਬਰ ਹੋ ਕੇ ਮੇਰਾ ਵੀ ਤਾਂ ਫਰਜ਼ ਬਣਦਾ ਹੈ ਕਿ ਮੈਂ ਉਹਦੇ ਵਾਸਤੇ ਕੁਛ ਕਰਾਂ।
ਹੂੰ
ਤੇ ਐਜ਼ J C I ਅਸੀਂ ਚਾਹ ਰਹੇ ਸੀ ਕਿ ਵੀ ਅਸੀਂ ਉਹਨਾਂ ਨੂੰ ਅੰਬਰੇਲਾ ਦਿੱਤੀਆਂ ਜਾਣ ਤਾਂ ਕਿ ਧੁੱਪ ਜਿਹੜੀ ਹੈ ਜ਼ਿਆਦਾ ਉਹਦੇ 'ਚੋਂ ਖੜੇ ਹੋ ਜਾਣ, ਆਰਾਮ ਨਾਲ ਆਪਣੀ ਡਿਊਟੀ ਪੂਰੀ ਕਰਨ।
ਹੂੰ
ਦੂਜਾ, ਹੁਣ ਬਰਸਾਤ ਸ਼ੁਰੂ ਹੋ ਜਾਏਗੀ, ਬਰਸਾਤ ਤੋਂ ਵੀ ਬਚਾਏਗੀ, ਇਹ ਦੋਨੋਂ ਪਾਸੇ ਬਚਾਏਗੀ, ਬਰਸਾਤ ਤੋਂ ਵੀ ਤੇ ਉਹਦੇ ਵੀ।
ਹੂੰ ਹੂੰ
ਤੇ ਸਾਡਾ ਆਈਡੀਆ ਹੈ ਵੀ ਉਹ ਜੇ ਚੰਗਾ ਕੰਮ ਕਰ ਰਹੇ ਨੇ ਤੇ ਸਾਨੂੰ ਉਸ ਚੰਗੇ ਕੰਮ ਨੂੰ ਸਪੋਰਟ ਕਰਨਾ ਚਾਹੀਦਾ।
ਹੂੰ
ਅਸੀਂ ਕੀ ਕੰਟਰੀਬਿਊਟ ਕਰ ਸਕਦੇ ਹਾਂ? ਫੈਸਿਲਿਟੀ ਸਾਨੂੰ ਸਾਰਿਆਂ ਨੂੰ ਚਾਹੀਦੀ ਹੈ। ਅਸੀਂ ਚਾਹੁੰਦੇ ਹਾਂ ਵੀ ਟ੍ਰੈਫਿਕ ਵੀ ਠੀਕ ਚੱਲੇ, ਜਾਮ ਵੀ ਨਾ ਹੋਏ।
ਹੂੰ
ਅਸੀਂ ਨਾ ਸੜਕ 'ਤੇ ਕੂੜਾ ਸੁੱਟਣ ਨੂੰ ਹਟਦੇ ਹਾਂ, ਨਾ ਅਸੀਂ ਟ੍ਰੈਫਿਕ ਜਾਮ ਕਰਨ ਤੋਂ ਹਟਦੇ ਹਾਂ। ਇਹ ਸਾਡੇ ਫਰਜ਼ ਬਣਦਾ ਹੈ, ਅਸੀਂ ਉਹ ਕਰਨਾ ਸ਼ੁਰੂ ਹੋ ਜਾਵਾਂਗੇ, ਸਭ ਠੀਕ ਹੋਏਗਾ।
ਹੂੰ।
J C I ਦਾ ਇਨੀਸ਼ੀਏਟਿਵ ਹੈ ਕਿ ਅਸੀਂ ਪੁਲਿਸ ਵਾਲਿਆਂ ਨਾਲ ਮਿਲ ਕੇ ਉਹਨੂੰ ਕਿਸ ਤਰ੍ਹਾਂ ਸਪੋਰਟ ਕਰੀਏ ਤਾਂ ਕਿ ਸਾਡਾ ਅੱਗੋਂ ਟ੍ਰੈਫਿਕ ਜਿਹੜਾ ਉਹ ਸੋਹਣਾ ਚੱਲੇ। ਇਹ ਸਾਡਾ ਐਫਰਟ।
ਇਹ ਟ੍ਰੈਫਿਕ 'ਚ ਕਈ ਵਾਰ ਐਕਸੀਡੈਂਟ ਵੀ ਹੋ ਜਾਂਦਾ, ਉਹਨਾਂ ਵਾਸਤੇ ਕੋਈ ਇਨੀਸ਼ੀਏਟਿਵ ਲਿਆ ਜਾਂਦਾ ਉਹਨਾਂ ਦੀ ਹੈਲਪ ਕਰਨ ਵਾਸਤੇ?
ਹਾਲੇ ਉਹ ਦੇਖੋ, ਉਹ ਅਸੀਂ ਅਲੱਗ ਲੈਵਲ ਦੀ ਗੱਲ ਹੋ ਜਾਂਦੀ ਹੈ।
ਹਾਂਜੀ।
ਉਹਦੇ ਵਾਸਤੇ ਮੈਨੂੰ ਗੱਲ ਕਰਨੀ ਪਏਗੀ ਕਮਿਸ਼ਨਰ ਸਾਹਿਬ ਨਾਲ।
ਹੂੰ
ਉਹ ਉਹਨਾਂ ਦਾ ਕੀ, ਕਿਉਂਕਿ ਇਹਨਾਂ ਦਾ ਆਪਣਾ ਵੀ ਸਿਸਟਮ ਹੈਗਾ ਨਾ, ਕਾਰਪੋਰੇਸ਼ਨ ਦੇ ਨਾਲ ਜਾਂ ਪੁਲਿਸ ਵਾਲਿਆਂ ਨਾਲ ਜਾਂ ਹਸਪੀਟਲ ਨਾਲ, ਇਹਨਾਂ ਦਾ ਆਪਣਾ ਟਾਈ ਅਪ ਹੈਗਾ।
ਹੂੰ
ਮੈਂ ਉਹਦੇ 'ਚ ਇੰਟਰਫੇਅਰ ਨਹੀਂ ਕਰਨਾ ਚਾਹੁੰਦਾ, ਬਟ ਅਸੀਂ ਜੋ ਸਾਨੂੰ ਸਪੋਰਟ ਕਹਿਣਗੇ, ਜੋ ਮੰਗਣਗੇ, ਅਸੀਂ ਕੰਮ ਕਰਨ ਨੂੰ ਤਿਆਰ।
ਹੂੰ ਹੂੰ।
ਕੋਈ ਇਹਨਾਂ ਦਾ ਇਨੀਸ਼ੀਏਟਿਵ ਹੋਏ, ਸਾਨੂੰ ਦੱਸਣ, ਅਸੀਂ ਕਰਨ ਨੂੰ ਤਿਆਰ।
ਠੀਕ ਹੈ।
ਲਾਂਬਾ ਸਾਹਿਬ ਆਏ ਸੀਗੇ, ਬਹੁਤ ਖੁਸ਼ੀ ਨਾਲ ਗੱਲ ਕਰਕੇ ਗਏ ਨੇ ਕਿ ਉਹ ਕਹਿ ਰਹੇ ਵੀ ਤੁਹਾਨੂੰ ਜੋ ਸਪੋਰਟ ਚਾਹੀਦੀ ਹੈ ਅਸੀਂ ਦਿਆਂਗੇ।
ਹੂੰ
ਅਗਲੇ ਹਫਤੇ ਲਾਂਬਾ ਸਾਹਿਬ ਨਾਲ ਇੱਕ ਮੀਟਿੰਗ ਹੈਗੀ ਜਿਹਦੇ 'ਚ ਅਸੀਂ ਬੈਠ ਕੇ ਰੋਡ ਮੈਪ ਬਣਾਵਾਂਗੇ ਵੀ ਕਿੱਥੇ ਕਿੱਥੇ ਕੀ ਕਰਨਾ ਹੈ।
ਹੂੰ ਹੂੰ
ਬੜੀ ਥਾਂ 'ਤੇ ਟ੍ਰੈਫਿਕ ਦੇ ਉੱਤੇ ਸਾਈਨਸ ਲੱਗਣੇ ਨੇ, ਰੋਡ ਦੇ ਉੱਤੇ ਜਿੱਥੇ ਸਡਨਲੀ ਰੋਡ ਦੇ ਵਿੱਚ ਡਿਵਾਈਡਰ ਸ਼ੁਰੂ ਹੋ ਜਾਂਦਾ, ਉਹਦੀ ਕੋਈ ਮਾਰਕਿੰਗ ਨਹੀਂ ਹੈਗੀ, ਲੋਕੀ ਗੱਡੀਆਂ ਵਿੱਚ ਜਾ ਕੇ ਬੈਠਦੇ ਆ।
ਹੂੰ ਹੂੰ।
ਅਸੀਂ ਉੱਥੇ ਬੋਰਡ ਲਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਉੱਥੇ ਦਿੱਕਤ ਨਾ ਆਏ। ਇਹ ਇਨੀਸ਼ੀਏਟਿਵ ਹੈਗਾ, ਅਗਲੇ ਹਫਤੇ ਮੀਟਿੰਗ ਹੋਏਗੀ, ਉਹਦੇ ਬੈਠ ਕੇ ਡਿਸਾਈਡ ਕਰਾਂਗੇ, ਜਿੰਨਾ ਨਿਕਲੇਗਾ ਉਹ ਕਰਕੇ।
ਠੀਕ ਹੈ, ਧੰਨਵਾਦ।
ਬਾਕੀ ਤੁਸੀਂ ਸਾਡੇ ਪ੍ਰਧਾਨ ਜੀ ਨੇ ਜੀ ਮੁੰਡੀ ਸਾਹਿਬ, ਇਹਨਾਂ ਨਾਲ ਗੱਲ ਕਰੋ, ਇਹ ਤੁਹਾਨੂੰ ਦੱਸਣਗੇ ਵੀ ਹੋਰ J C I ਕੀ ਕੀ ਇਨੀਸ਼ੀਏਟਿਵ ਕਰ।
ਹੂੰ ਹੂੰ। ਹਾਂਜੀ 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 ਸਰ।
ਸਤਿ ਸ਼੍ਰੀ ਅਕਾਲ ਜੀ, ਮੈਂ ਜੇਸੀ ਪ੍ਰਦੀਪ ਸਿੰਘ ਮੂੜੀ, ਪ੍ਰੈਜ਼ੀਡੈਂਟ ਜੇਸੀ ਲੁਧਿਆਣਾ ਸੈਂਟਰਲ, ਔਰ ਅਸੀਂ ਛੋਟਾ ਜਿਹਾ ਉਪਰਾਲਾ ਕੀਤਾ। ਸਾਡੇ ਅੱਜ ਦੇ ਪ੍ਰੋਜੈਕਟ ਡਾਇਰੈਕਟਰ ਨੇ ਹਰਪ੍ਰੀਤ ਜੀ, ਸਾਡੇ ਪੀਆਰ ਡਾਇਰੈਕਟਰ ਨੇ, ਔਰ ਕੋਸ਼ਿਸ਼ ਕੀਤੀ ਹੈ ਕਿ ਟ੍ਰੈਫਿਕ ਮੁਲਾਜ਼ਮਾਂ ਦਾ ਜਿੱਥੇ ਵੀ ਅਸੀਂ ਸਪੋਰਟ ਕਰ ਸਕਦੇ ਹਾਂ, ਧੁੱਪ ਦੇ ਵਿੱਚ, ਬਰਸਾਤ ਦੇ ਵਿੱਚ, ਇੱਕ ਛੋਟਾ ਜਿਹਾ ਉਪਰਾਲਾ ਸਾਡੇ ਵੱਲੋਂ ਕੀ- ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਹੂੰ ਹੂੰ
ਮੈਂ ਉਮੀਦ ਕਰਦਾ ਇਹਨਾਂ ਨੂੰ ਅ, ਬਹੁਤਾ ਨਹੀਂ ਤਾਂ ਜਿੰਨਾ ਵੀ ਥੋੜ੍ਹਾ ਬਹੁਤਾ ਫਾਇਦਾ ਹੋ ਪਾਏਗਾ, ਔਰ ਅੱਗੇ ਵੀ ਅਸੀਂ ਇਹਨਾਂ ਨੂੰ ਅ, ਭਰੋਸਾ ਦਿਵਾਇਆ ਕਿ ਜੇ ਕੋਈ ਹੋਰ ਇਸ ਰਿਕੁਆਇਰਮੈਂਟ ਹੈ ਜਾਂ ਰਿਫਲੈਕਟਰ ਨੇ ਜਾਂ ਕੋਈ ਸਾਈਨ ਬੋਰਡ ਦੀ ਹੈਗੀ ਹੈ, ਤਾਂ ਅਸੀਂ ਇਨੀਸ਼ੀਏਟਿਵ ਲਵਾਂਗੇ।
ਹੂੰ ਠੀਕ ਹੈ।